ਹੈਲੋ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਆ ਗਏ ਆ ਫੇਰ। ਅੱਜ ਸ਼ਰਟਾਂ ਦੇਖੋ ਤੁਹਾਡਾ, ਕਾਲੀ ਸ਼ਰਟ ਦੇ ਵਿੱਚ ਤੁਹਾਡਾ ਭਰਾ ਜੱਚ ਰਿਹਾ। ਨਹਾਉਂਦੇ ਨਹੀਂ, ਧੋਂਦੇ ਨਹੀਂ ਤੇ
ਆਪਾਂ ਤਾਂ ਨਹਾ ਕੇ ਤੁਰਦੇ ਆਂ ਜਿੱਥੇ ਜਾਣਾ ਹੋਵੇ।
ਆ ਆ ਆ ਅੱਜ ਅਸੀਂ ਚੱਲੇ ਆਂ ਜੀ ਪੀ ਯੂ Punjab University ਦੇ ਵਿੱਚ। ਤੁਹਾਨੂੰ ਉੱਥੋਂ ਦਾ ਮਾਹੌਲ ਦਿਖਾਵਾਂਗੇ, ਉੱਥੋਂ ਦੇ ਕਿਵੇਂ ਕੋ ਇਨਫਰਾਸਟ੍ਰਕਚਰ ਵਗੈਰਾ ਹੈਗਾ, ਕਿਹੋ ਜਿਹੇ ਪਾਰਕ ਵਗੈਰਾ ਹੈਗੇ ਹੈ, ਕੀ ਕੀ ਉੱਥੇ ਫੈਸਿਲਿਟੀਜ਼ ਹੈਗੀਆਂ ਤੇ ਖਾਣ ਨੂੰ ਸਪੈਸ਼ਲੀ ਕੀ ਜ਼ਿਆਦਾ ਚੀਜ਼ ਵਧੀਆ ਹੈਗੀ, ਉਹ ਤੁਹਾਨੂੰ ਦਿਖਾਵਾਂਗੇ। ਤੇ ਜਿਹੜਾ ਕੱਲ ਵਲੌਗ ਪਾਇਆ ਸੀ ਅਸੀਂ, ਉਹਦੇ ਤੇ ਜੇ ਲਾਈਕ ਨਹੀਂ ਕੀਤਾ ਤਾਂ ਜਾਓ ਲਾਈਕ ਕਰਕੇ ਆਓ, ਹਨਾ ਵੀ ਯਾਰ? ਔਖਾ ਹੈ ਯਾਰ ਇੰਨਾ ਵਲੌਗ ਬਣਾਉਣਾ। ਮੀਂਹ ਬਹੁਤ ਆਇਆ ਕੱਲ ਵੈਸੇ ਉੱਥੇ, ਪਰ ਠਾੜ ਵੀ ਬਹੁਤ ਆਈ, ਬਹੁਤ ਬਹੁਤ ਜ਼ਿਆਦਾ ਠਾਠ ਆਈ। ਬਸ ਉਹ ਇੱਕ ਬੱਸ ਵਾਲੇ ਨੇ ਐਵੇਂ ਧੱਕੇ ਨਾਲ ਹੀ ਸਾਡੇ ਤੋਂ ਪਚੱਤਰ ਜਿਹੇ ਰੁਪਏ ਲੈ ਲਏ। ਉਹ ਧੱਕਾ ਕਰ ਗਿਆ ਹਨਾ ਯਾਰ, ਐਡੀ ਕੋਈ ਖਾਸ ਗੱਲ ਹੈ ਨਹੀਂ ਸੀ ਉਹਦੇ 'ਚ, ਬੜਾ ਧੱਕਾ ਕਰ ਕੀਤਾ।
ਹੁਣ ਤੈਨੂੰ ਸ਼ੇਰ ਮੂਹਰੇ ਛੱਡ ਦੇਣ ਉਹ ਅੰਦਰ ਲੈ ਜਾ ਕੇ।
ਉਹ ਉਹ ਨਹੀਂ ਨਹੀਂ, ਸ਼ੇਰ ਮੂਹਰੇ ਛੱਡਣ ਦੀ ਗੱਲ ਨਹੀਂ ਗੀ। ਤੂੰ ਐਂ ਹਿਸਾਬ ਲਾ ਲਾ ਵੀ ਜੇ ਆਪਾਂ ਪਚੱਤਰ ਪਚੱਤਰ ਰੁਪਏ ਦਿੱਤੇ, ਠੀਕ ਹੈ, ਕੋਈ ਤਾਂ ਵੀਹ ਮਿੰਟ ਆਖਿਆ ਸੀ ਉਹਨਾਂ ਨੇ, ਉਹਦਾ ਪੰਜ ਮਿੰਟਾਂ 'ਚ ਹੀ ਪੁੱਠਾ ਲਾ ਗਿਆ। ਉਹਨੇ ਤਾਂ ਰੋਕੀ ਨਹੀਂ ਬੱਸ ਕਿਤੇ।
ਨਹੀਂ, ਦਸ ਪੰਦਰਾਂ ਮਿੰਟ ਤਾਂ ਲਾਏ ਸੀ ਉਹਨੇ।
ਉਹ ਕਿੱਥੇ ਲਾਏ ਸੀ ਦਸ ਪੰਦਰਾਂ ਮਿੰਟ, ਖਿੱਚੀ ਦੇਖ ਕਿਵੇਂ ਫਿਰਦਾ ਸੀ ਉਹ, ਜਿਵੇਂ ਪੰਜਾਬ ਟਰਾਂਸਪੋਰਟ ਦੇ ਵਿੱਚ ਲੱਗਿਆ ਹੁੰਦਾ ਰੋਡਵੇਜ਼ ਦੇ ਉੱਤੇ। ਉਹਨਾਂ ਬਹੁਤ ਖਿੱਚੀ ਬੱਸ। ਸਾਨੂੰ ਤਾਂ ਮੈਨੂੰ ਤਾਂ ਐਂ ਲੱਗੇ ਵੀ ਬੱਸ ਜੀ ਪਲਟਾਊਗਾ ਤੇ ਸ਼ੇਰ ਆਊਗਾ। ਤੇ ਫੇਰ ਭਰਾਵਾ ਕਾਂਗਰਸ ਵਾਲਿਆਂ ਦਾ ਰਾਜੀਵ ਗਾਂਧੀ ਭਵਨ, ਰਾਜੀਵ ਗਾਂਧੀ ਭਵਨ ਹੈਗਾ ਉਹ ਵੀ ਇੱਥੇ। ਤੇ ਹੁਣ ਅਸੀਂ ਜਾ ਰਹੇ ਹਾਂ ਪੀਯੂ। ਇੱਧਰ ਨੂੰ ਮੋੜੀ। ਅਸੀਂ ਪਹੁੰਚ ਚੁੱਕੇ ਹਾਂ ਛੱਤੀ ਦੀ ਮਾਰਕੀਟ ਦੇ ਕੋਲੇ, ਛੱਤੀ ਦੀ ਮਾਰਕੀਟ 'ਚ ਹੀ ਹਾਂ। ਇੱਧਰ ਮੁੜ ਕੇ ਅਸੀਂ ਪੀਯੂ ਜਾ ਰਹੇ ਹਾਂ ਤੇ ਪੀਯੂ ਦਾ ਮਾਹੌਲ ਤੁਹਾਨੂੰ ਦਿਖਾਵਾਂਗੇ। ਮਿਲਦੇ ਹਾਂ ਪੀਯੂ ਦੇ ਵਿੱਚ। ਗਾਈਜ਼, ਅਸੀਂ ਪਹੁੰਚ ਚੁੱਕੇ ਹਾਂ ਪੀਯੂ। ਇੱਥੇ ਆ ਕੇ ਅਸੀਂ ਚਾਹ ਚੂਹ ਪੀਤੀ ਹੈ। ਚਾਹ ਚੂਹ ਪੀਂਦੇ ਤੋਂ ਬਾਅਦ ਸਾਡਾ ਹੁਣ ਜਿਹੜਾ ਕੰਮ ਹੈਗਾ ਜਮਾ ਸੈੱਟ ਹੈ। ਹੁਣ ਅਸੀਂ ਜਿਹੜੇ ਹੈਗੇ ਆ ਤੁਰ ਪਏ ਹਾਂ। ਹੁਣ ਅਸੀਂ ਘੁੰਮ ਰਹੇ ਹਾਂ ਪੀਯੂ, ਤੁਹਾਨੂੰ ਵੀ ਦਿਖਾਉਣੇ। ਆਹ ਦੇਖੋ ਮਿੱਤਰੋ ਪੀਯੂ ਦੇ ਹਾਲਾਤ। ਅੱਜ ਕੱਲ੍ਹ ਇੱਥੇ ਇਲੈਕਸ਼ਨਾਂ ਚੱਲ ਰਹੀਆਂ, ਕੰਪੇਨਿੰਗਾਂ ਚੱਲ ਰਹੀਆਂ ਬਹੁਤ ਜ਼ਿਆਦਾ। ਉਹ ਅਸੀਂ ਅਵੋਇਡ ਕਰ ਰਹੇ ਹਾਂ ਦਿਖਾਉਣਾ, ਕਾਹ ਤੋਂ ਉਹ ਦਿਖਾਈਏ। ਸਾਡੇ ਸੱਜਣ ਨੇ, ਸਾਡੇ ਮਿੱਤਰ ਨੇ। ਟੈਂ ਟੜੈਂ ਟੜੈਂ। ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਹੋਰ ਵੀ, ਜੇ ਕਿਤੇ ਅਸੀਂ ਗਏ ਤਾਂ। ਉਧਰ ਚੱਲਦੇ ਹਾਂ ਓਏ, ਉਹ ਉੱਥੇ ਉਧਰ ਚੱਲਦੇ ਹਾਂ, ਫੇਰ ਕੰਮ ਸੈੱਟ ਹੋਊਗਾ। ਟੁਕ ਟੁਕ ਟੁਕ। ਆਹ ਪੀਜੀ ਹੈ ਮੇਰੇ ਹਿਸਾਬ ਨਾਲ ਇੱਧਰ। ਆਹ ਹੈ ਜੀ Mathematics, Statistics and Psychological Department, psychology the department ਹੈ ਇਹ। ਇਹ ਵੀ ਬਹੁਤ ਸੋਹਣਾ ਡਿਪਾਰਟਮੈਂਟ ਹੈ। ਪੋਸਟਰ ਪੋਸਟਰ ਤਾਂ ਆਪਾਂ ਜਨਤਾ ਦੇ ਕਾਹਨੂੰ ਦਿਖਾਉਣੇ ਆ, ਵਧੀਆ ਜਿਹੜੇ ਬੰਦੇ ਲੱਗੇ ਪਏ ਆ ਆਪਦੇ ਕੰਮ। ਤੇ ਗੱਡੀਆਂ ਬਹੁਤ ਜ਼ਿਆਦਾ ਵਧੀਆ ਇੱਥੇ।
ਐਂ ਮਹਿਸੂਸ ਹੀ ਨਹੀਂ ਹੋ ਰਿਹਾ ਵੀ ਯੂਨੀਵਰਸਿਟੀ 'ਚ ਫਿਰਦੇ ਹਾਂ, ਸੜਕ ਤੇ ਫਿਰਦੇ ਐਂ ਹੀ ਲੱਗ ਰਿਹਾ, ਕਿਉਂਕਿ ਇਲੈਕਸ਼ਨਾਂ ਕਰਕੇ ਜਨਤਾ ਇੱਧਰ ਉੱਧਰ ਬਹੁਤ ਭੱਜੀ ਫਿਰਦੀ ਆ। ਆਹ ਪੀਜੀ ਵਗੈਰਾ ਨੇ, ਆਹ ਪੀਜੀ ਕੇ ਹੋਸਟਲ ਵਗੈਰਾ ਨੇ ਇੱਧਰ, ਤੇ ਬਾਕੀ ਇੱਧਰ ਪਾਰਕਿੰਗ ਵਗੈਰਾ ਆ ਗਈ। ਬਹੁਤ ਜ਼ਿਆਦਾ ਥਾਵਾਂ ਨੇ। ਉਹ ਕਿਹੜਾ ਡਿਪਾਰਟਮੈਂਟ ਆ? ਬੱਤੀਆਂ ਜਗੀ ਜਾਂਦੀਆਂ ਉਹਦੇ ਅੱਗੇ। ਪਤਾ ਨਹੀਂ ਕਿਹੜੀ ਪਾਰਟੀ ਦਾ ਚੱਲੀ ਜਾਂਦਾ, ਕੰਪੇਨ ਚੱਲੀ ਜਾਂਦੀ ਹੈ ਬਹੁਤ ਵਧੀਆ। ਤੇ ਬਾਕੀ ਪਤਾ ਨਹੀਂ ਕੀ ਬਣ ਰਿਹਾ, ਨਾਰੇ ਲੱਗ ਰਹੇ ਨੇ ਬਹੁਤ ਜ਼ਿਆਦੇ। ਪਾਰਟੀ ਦਾ ਤਾਂ ਨਾਮ ਤੁਹਾਨੂੰ ਚਲੋ ਆਪਾਂ ਕਾਹਦਾ ਦਿਖਾਉਣਾ, A S A P party ਹੈਗੀ ਆ, ਉਹਦੇ ਚੱਲ ਰਹੀ ਹੈ ਕੰਪੇਨ। ਪਤਾ ਨਹੀਂ ਕੀ ਬਣੂਗਾ, ਚਲੋ ਦੇਖਦੇ ਹਾਂ। ਪੀਯੂ ਦਾ ਮਾਹੌਲ ਗਰਮ ਹੈ ਥੋੜਾ ਜਿਹਾ। ਆਹ ਪਾਰਕਿੰਗ ਹੈ ਜੀ ਸਟੂਸੀ ਦੀ, ਇੱਧਰ ਹੈਗਾ ਜੀ ਸਟੂਸੀ। ਹੁਣੇ ਹੁਣੇ ਜਾ ਕੇ ਆਏ, ਵਾਧੂ ਕੁਝ ਖਾਧਾ ਸੀ ਉੱਥੇ, ਫਿਰ ਹੁਣ ਅਸੀਂ ਪੁੱਠੇ ਮੁੜ ਆਏ। ਟੈਮ ਟੈਮ ਹੁਣ ਅਸੀਂ ਥੋੜਾ ਜਿਹਾ ਬਾਹਰੋਂ ਬਾਹਰੋਂ ਘੁੰਮਦੇ ਹਾਂ ਗੱਡੀ ਦੇ ਉੱਤੇ, ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਯੂਨੀਵਰਸਿਟੀ ਬਹੁਤ ਵੱਡੀ ਹੈ, ਸਾਰੀ ਘੁੰਮੀ ਨਹੀਂ ਜਾਂਦੀ ਪੈਰਾਂ ਤੇ। ਸੋ ਅਸੀਂ ਸੋਚਿਆ ਥੋੜੀ ਜਿਹੀ ਕਾਰਾਂ ਤੇ ਘੁੰਮਦੇ ਆਂ, ਕਾਰਾਂ ਤੇ ਘੁੰਮਦੇ ਨਾਲੇ ਤੁਹਾਨੂੰ ਦਿਖਾਉਣੇ ਆ। ਧੁੱਪੇ ਗੱਡੀ ਲਾ ਬੈਠਾ, ਹੁਣ ਬੈਠਿਆ ਨਹੀਂ ਜਾਂਦਾ। ਕੀ ਕਰ ਰਹੇ ਹੋ? ਹੈਂ, ਧੁੱਪੇ ਗੱਡੀ ਲਾਈ ਐ, ਗਰਮ ਬਹੁਤ ਆ ਸੀਟਾਂ। ਠੀਕ ਹੈ ਯੂਨੀਵਰਸਿਟੀ ਦਾ ਮਾਹੌਲ, ਇਲੈਕਸ਼ਨ ਵਾਲਾ ਇੰਨਾ ਜਿੰਨਾ ਲੋਕ ਕਹਿੰਦੇ ਉਹਨਾਂ ਕੋਲ ਹੈ ਨਹੀਂਗਾ। ਵਧੀਆ ਇਲੈਕਸ਼ਨਾਂ ਦੀ ਕੰਪੇਨਿੰਗ ਹੋ ਰਹੀ ਹੈ, ਹਰ ਇੱਕ ਪਾਰਟੀ ਆਪਦੀ ਉਹਦੀ ਕੰਪੇਨ ਕਰ ਰਹੀ ਹੈ, ਤੇ ਸਭ ਤੋਂ ਅੱਗੇ ਹੋਊਗਾ, ਜਿੱਤ ਜੂਗਾ। ਟਮ ਟਮ ਬੱਦਲ ਵਗੈਰਾ ਫੇਰ ਆ ਗਏ ਆ। ਇਹ ਤਾਂ ਚੰਡੀਗੜ੍ਹ ਦੀ ਆਹੀ ਗੱਲ ਸੋਹਣੀ ਆ ਯਾਰ, ਹਨਾ, ਮੀਂਹ ਆ ਜਾਂਦਾ ਰੋਜ਼ਾਨਾ,
ਮੌਸਮ ਬੜਾ ਘੈਂਟ ਹੈ ਇੱਥੇ।
ਮੌਸਮ ਬਹੁਤ ਵਧੀਆ।
ਸਾਰਾ ਕੁਝ ਹੀ ਵਧੀਆ ਹੈ, ਇਕੱਲਾ ਮੌਸਮ ਨਹੀਂ।
ਹੂੰ ਡਮ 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 ਡਮ। ਦੇਖੋ ਜੀ, ਹੁਣ ਅਸੀਂ ਇੱਥੇ ਆ ਗਏ ਹਾਂ। ਇਹ ਹੈਗਾ ਗਾਂਧੀ ਭਵਨ। ਗਾਂਧੀ ਭਵਨ ਦੀ ਮੁਰੰਮਤ ਹੋ ਰਹੀ ਹੈ ਥੋੜੀ ਜਿਹੀ। Truth is God, wow. ਇੱਥੇ ਨਾ ਕੁਐਸਟ ਬਹੁਤ ਹੀ ਵਧੀਆ ਲਿਖੇ ਹੋਏ ਆ ਜਿਹੜੇ ਵੀ ਹੈ ਥਾਂ ਥਾਂ ਦੇ। ਬੱਸ ਸਟਾਪਸ ਵੀ ਹੈਗੇ ਇੱਥੇ, ਬੱਸ ਸਟਾਪ ਪਹਿਲਾਂ ਆ ਗਿਆ।
Thank you and ਸਾਵਧਾਨ। ਹੁਣ ਆਪਾਂ ਇੱਥੋਂ ਗੋਲ ਹੋ ਜਾਂਦੇ ਹਾਂ। Tip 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 tip. Gandhi Bhavan ਬਣ ਰਿਹਾ ਹੈ, ਪਤਾ ਨਹੀਂ ਬਣ ਰਿਹਾ ਕਿ ਪਤਾ ਨਹੀਂ ਸਹੀ ਹੋ ਰਿਹਾ, ਪਰ ਬਹੁਤ ਹੀ ਵਧੀਆ ਬਣ ਜੂਗਾ ਇਹ ਜੇ ਬਣ ਗਿਆ ਤਾਂ। ਬਹੁਤ ਸੋਹਣੀ ਬਿਲਡਿੰਗ ਦਾ ਡਿਜ਼ਾਈਨ ਤੇ ਸਟਰਕਚਰ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। Punjab University security, we care for you. ਜਦੋਂ ਅਗਲਿਆਂ ਨੇ ਕਹਿ ਹੀ ਦਿੱਤਾ ਵੀ ਵੀ ਕੇਅਰ ਫॉर you, ਬਸ ਫਿਰ ਤਾਂ ਗੱਲ ਹੀ ਮੁੱਕ ਗਈ। ਉਹ ਦੇਖ ਲਿਓ, ਪ੍ਰਕਿਰਤੀ ਕਾ ਨ ਕरें ਹਰਣ, ਆਓ ਬਚਾਏਂ ਪਰਿਆਵਰਣ। ਵਾਹ, ਮਤਲਬ ਸ਼ਾਇਰ ਸ਼ਾਇਰ ਬਣ ਰਹੀ ਹੈ ਜਨਤਾ। ਹਿੰਦੀ 'ਚ ਵੀ ਕੁਐਸਟ ਬਹੁਤ ਵਧੀਆ ਲਿਖੇ ਹੋਏ ਆ, ਸੋਹਣੇ ਲਿਖੇ ਹੋਏ ਆ। ਮੁੰਡਿਆ, ਅੱਜ ਤੂੰ ਢਿੱਲਾ ਜਿਹਾ ਹੈ ਥੋੜਾ ਜਿਹਾ।
ਨਹੀਂ ਨਹੀਂ।
ਨਹੀਂ ਨਹੀਂ, ਕੱਲ ਆਪਾਂ ਉੱਥੇ ਘੁੰਮਦੇ ਫਿਰੇ ਨਾ ਯਾਰ, ਉਹਦੇ ਤੇ ਕੀ ਕਹਿੰਦੇ ਆਪਦੇ ਉਹਦੇ ਵਿੱਚ ਕੀ ਸੀਗਾ, ਜ਼ੂ ਦੇ ਵਿੱਚ। ਜ਼ੂ ਦੇ ਚੱਕਰ 'ਚ ਨਾ ਥੋੜ੍ਹੇ ਜਿਹੇ ਥੱਕ ਜਿਹੇ ਗਏ, ਉੱਥੇ ਤੁਰਨਾ ਬਹੁਤ ਪਿਆ ਸਾਨੂੰ। ਉਹ ਕਾਰਾਂ ਜਿਹੀ ਵਾਲਾ ਦਾ ਬਹੁਤ ਲੇਟ ਆਇਆ। ਇੱਕ ਵਾਰੀ ਤਾਂ ਮੀਂਹ ਪੈਣ ਲੱਗ ਗਿਆ, ਸਾਨੂੰ ਕੋਈ ਇੱਥੇ ਆਵੇ ਨਾ, ਅਸੀਂ ਉੱਥੇ ਖੜੇ ਆਰਾਮ ਦੇ ਨਾਲ। ਫਿਰ ਉਹ ਬਹੁਤ ਲੇਟ ਆਏ। ਫੇਰ ਹੈ ਬਾਹਰ ਜਾ ਰਹੇ ਆਪਾਂ, ਗੋਲ ਮੁੜਾਂਗੇ। ਕਿਤੇ ਨਹੀਂ ਜਾ ਰਹੇ ਵੀਰੇ, ਅਸੀਂ ਇੱਥੇ ਹੀ ਹਾਂ ਜੀ। ਹਮ ਆ ਗਏ हैं C G C Chandigarh group of college. Gate ਦਿਖਾਉਣਾ ਉਹਦਾ ਮੇਨ ਤੁਹਾਨੂੰ। ਟੈਂ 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 ਟੜੜਿੰ। ਅੰਦਰ ਦਿਖਾਉਣਾ ਯੂਨੀਵਰਸਿਟੀ ਕਿਹੋ ਜੀ। ਐਡਮਿਨਿਸਟ੍ਰੇਟਿਵ ਹਾਲ, ਨੈਸਕੈਫੇ, ਜੂਸ, ਸਭ ਕੁਛ ਇੱਥੇ ਆ। ਕੋਈ ਬਲੌਕ ਹੈ, ਸਾਹਮਣੇ ਹੋਸਟਲ ਹੈ, ਵਧੀਆ ਇਹ ਵੀ। ਇੱਧਰ ਗਰਾਊਂਡ ਬਹੁਤ ਖੁੱਲ੍ਹਾ ਹੈ। ਯੈਲੋ ਗਾਈਸ, ਅਸੀਂ ਆ ਚੁੱਕੇ ਹਾਂ ਸੁਖਨਾ ਲੇਕ ਦੇ ਉੱਤੇ। ਰਾਤ ਨੂੰ ਕੁਛ ਵੀ ਨਹੀਂ ਨਜ਼ਰ ਆ ਰਿਹਾ। ਲੇਕ ਦੂਰ ਦੂਰ ਤੱਕ। ਤੁਹਾਨੂੰ ਲੇਕ ਦਿਖਾਉਣੇ ਇਕੱਲੀ, ਬਾਹਲੀ ਘੈਂਟ ਲੇਕ ਹੈ। ਦੇਖੋ, ਸੋਹਣੀ ਲੱਗ ਰਹੀ ਹੈ ਨਾ, ਸੁੰਨ ਸੁਨਾਨ ਹੈ ਬਸ, ਹੋਰ ਕੁਛ ਨਹੀਂ, ਇਕੱਲੀ ਲੇਕ। ਡੁਮ ਡੁਮ। ਲਾਈਟਿੰਗ ਚਾਹੀਦੀ ਹੈ ਇੱਥੇ ਹੋਰ, ਥੋੜੀ ਜਿਹੀ ਲਾਈਟਿੰਗ ਹੋਵੇ ਨਾ ਫੇਰ ਵਧੀਆ।
अच्छा। मैंने कहा तो था उसे दवाई बंद कर दी। तो आप कैसे आओगे? एक्टिवा?
ਚੌਂਤੀ ਦੀ ਮਾਰਕੀਟ ਗਾਈਸ, ਚੌਂਤੀ ਦੀ ਮਾਰਕੀਟ। ਕਿਤਾਬਾਂ ਬਹੁਤ ਨੇ। ਆਹ ਦੇਖੋ ਰੰਗ ਬਰੰਗੀ। ਇੱਧਰ ਪੂਰੀ ਮਾਰਕੀਟ ਹੈ ਖਾਣ ਪੀਣ ਨੂੰ, ਇੱਧਰ ਕੱਪੜੇ ਕੁੱਪੜੇ ਆ। ਬਾਕੀ ਇੱਧਰ ਵੀ ਖਾਣ ਪੀਣ ਨੂੰ ਹੈ ਸਮਾਨ ਬਹੁਤ, ਜੂਸ ਵਗੈਰਾ। ਉੱਧਰ ਲੱਗਿਆ ਮੇਲਾ, ਇਹ ਤੁਹਾਨੂੰ ਦਿਖਾਵਾਂਗੇ ਅਸੀਂ ਕੱਲ੍ਹ ਨੂੰ ਪੱਕਾ। ਕੱਲ੍ਹ ਨੂੰ ਤੁਹਾਨੂੰ ਮੇਲਾ ਦਿਖਾਵਾਂਗੇ। ਫਿਲਮ ਫੇਅਰ, ਯੋ ਯੋ ਹਨੀ ਸਿੰਘ, ਯੋ ਯੋ ਹਨੀ ਸਿੰਘ ਦੀ ਫੋਟੋ ਲੱਗੀ ਹੈ। ਫਿਲਮ ਫੇਅਰ ਵਾਸਤੇ ਐਡ ਜੀ ਸੀਗੀ, ਉਹ ਸੀਗੀ ਉਹਦੇ ਤੇ ਲੱਗੀ। ਢੋਲ ਵਗੈਰਾ ਹੈਗੇ ਆ। ਮੇਲਾ ਦੇਖੋ ਕਿੱਡਾ ਘੈਂਟ ਹੈ। ਬਾਕੀ ਇੱਧਰ ਅਸੀਂ ਰਹਿੰਦੇ ਹਾਂ, ਹੁਣ ਅਸੀਂ ਉਧਰ ਨੂੰ ਜਾਵਾਂਗੇ। ਆਹ ਚਾਲੇ ਪਾ ਤੇ ਦਿਲਪ੍ਰੀਤ ਉਧਰਲੇ ਪਾਸੇ ਗਿਆ ਹੋਇਆ ਕਾਰ ਲੈ ਕੇ, ਕਾਰ ਨੂੰ ਲੈਣ ਪਾਰਕਿੰਗ ਦੇ ਵਿੱਚ ਸੀਗੀ। ਹੁਣ ਚੱਲਦੇ ਹਾਂ, ਹੁਣ ਤੁਹਾਨੂੰ ਮਿਲਾਂਗੇ ਕੱਲ੍ਹ ਨੂੰ। ਜੁੜੇ ਰਹੋ ਨਾਲ, ਬਾਏ ਬਾਏ।